ਕਹਿੰਦਾ ਬਾਬਾ ਸਪੀਕਰ ਬੰਦ ਕਰ। ਮੈਂ ਕਿਉਂ? ਮੈਂ ਕੰਜਰਖਾਨਾ ਲਾਇਆ ਵਾ, ਕੰਜਰਖਾਨਾ ਬੰਦ ਕਰੋ। ਇਹ ਹਰਿਮੰਦਰ ਸਾਹਿਬ ਦਾ ਕੀਰਤਨ ਮੈਂ ਨਹੀਂ ਬੰਦ ਕਰ ਸਕਦਾ। ਪਰ ਇਹਨਾਂ ਨੇ ਕਰਾ ਕੇ ਹਟੇ, ਪਤਾ ਨਹੀਂ ਕਿੰਨੇ ਪੈਸੇ ਚਾੜੇ। ਕੱਲ੍ਹ ਮੈਂ ਇੱਧਰ ਨੂੰ ਆ ਰਿਹਾ ਸੀਗਾ, ਰੱਜੇ ਸ਼ਰਾਬ ਨਾਲ ਪੀ ਕੇ ਰੰਗ ਨਾਲ ਬੂਥੇ ਲਿਬੜੇ ਹੋਏ ਇਹਨਾਂ ਦੇ, ਤੇ ਮੈਨੂੰ ਧੱਕਾ ਮਾਰਿਆ, ਕਹਿੰਦਾ ਗਾਲ ਕੱਢੀ। ਮੈਂ ਕਿਹਾ ਵੀ ਹੁਣ ਮੈਂ ANANDPUR SAHIB ਜਾਣਾ, ਮੈਂ ਹੁਣ ਖੁਸ਼ੀ ਤੇ ਜਾਣਾ, ਖੁਸ਼ੀ ਲੈਣ ਜਾਣਾ ਮਹਾਰਾਜ ਦੇ, ਤੇਰੇ ਨਾਲ ਬਾਅਦ 'ਚ ਗੱਲ ਪੁੱਛੂੰਗਾ ਬਈ ਸਿੰਘ ਨੂੰ ਧੱਕਾ ਕਿੱਦਾਂ ਲਾਈਦਾ। ਇਹਨਾਂ ਨੇ ਪੁਲਿਸ ਬੁਲਾ ਕੇ ਦਰਵਾਜ਼ੇ ਭੰਨਾਏ ਮੇਰੇ ਘਰ ਘਰ ਦੇ ਮੇਰੇ ਦਰਵਾਜ਼ੇ ਤੇ ਪੈਸਾ ਚਾੜਿਆ ਪਤਾ ਨਹੀਂ ਕਿੰਨਾ। ਅਮਰੀਕਾ 'ਚੋਂ, ਬਾਹਰੋਂ ਇੰਗਲੈਂਡ 'ਚੋਂ ਆਈ ਸੀ ਉਹ ਬੁੜੀ। ਧੰਨ ਧੰਨ ਮਾਤਾ ਸਰਜੀਤ ਕੌਰ ਸੱਚਖੰਡ ਵਾਸੀ, ਮੈਨੂੰ ਜਨਮ ਦੇ ਕੇ ਆਪ ਗਿੱਲੇ ਪਈ ਮੈਨੂੰ ਸੁੱਕੇ ਪਾਇਆ। ਤੇ ਨਾਲੇ ਮੈਂ ਸਾਰੀ ਉਮਰ ਚਾਲੀ ਕੁ ਸਾਲ ਮੈਂ ਬਾਅਦ 'ਚ ਵੀ ਚੱਕਰਵਰਤੀ ਰਹਿ ਕੇ ਪ੍ਰਚਾਰ ਕੀਤਾ। ਮੈਂ ਕਿਸੇ ਦੇ ਹੱਥ ਨਹੀਂ ਅੱਡਦਾ, ਮੈਂ ਕਿਸੇ ਨੂੰ ਸਵਾਲ ਨਹੀਂ ਪਾਉਂਦਾ। ਜੇ ਮੈਂ ਸਿੰਘ ਨੂੰ ਕੋਈ ਆਪਣੇ ਸਿੰਘ ਨੂੰ ਕੋਈ ਬਚਨ ਪੂਰਾ ਹੋਇਆ ਹੋਊਗਾ, ਮੈਂ ਕਿਹਾ ਹੋਊਗਾ ਉਹਨੂੰ, ਭਾਈ ਗੁਰਮੁਖਾ ਮੈਨੂੰ ਪੰਪ ਤੇ ਤੇਲ ਪਵਾ ਦੇ।
ਖਾਲਸੇ ਦੇ ਖਾਸਮ ਖਾਸ ਰੂਪ ਦੇ ਰੂਬਰੂ ਕਰਵਾ ਰਹੇ ਹਾਂ। ਸਿੱਖਾਂ ਦਾ ਸਭ ਤੋਂ ਨਿਆਰਾ ਪੁਰਬ hola mohalla ਸ਼੍ਰੀ ਅਨੰਦਾਂ ਦੀ ਨਗਰੀ ਅਨੰਦਪੁਰ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈਗਾ। ਬਾਬਾ ਅਵਤਾਰ ਸਿੰਘ ਸਾਡੇ ਨਾਲ ਨੇ। ਹਰ ਵਾਰ ਹੋਲੇ ਮਹੱਲੇ ਦੇ ਵਿੱਚ ਖਿੱਚ ਦਾ ਕੇਂਦਰ ਬਣਦੇ ਨੇ। ਆਪਣੇ ਹੈਲੀਕਾਪਟਰ ਦੇ ਵਿੱਚ ਸਵਾਰ ਹੋ ਕੇ ਪਚਾਸੀ ਕਿਲੋ ਦਾ ਦਮਾਲਾ ਪਚਾਸੀ ਸਾਲ ਦੀ ਉਮਰ ਦੇ ਵਿੱਚ ਸਿਰ ਤੇ ਸਜਾਉਂਦੇ ਨੇ, ਪਰ ਅੱਜ ਕੁਝ ਵੱਖਰਾ ਕਰ ਦਿਖਾਇਆ। ਅੱਜ ਵੱਖਰਾ ਇਹ ਕਰ ਦਿਖਾਇਆ ਹੈਗਾ ਕਿ ਅੱਜ ਇਹ ਦਮਾਲਾ ਪੂਰੀ ਸੰਗਤ ਦੇ ਸਾਹਮਣੇ ਬੁੱਢਾ ਦਲ ਵਾਲਿਆਂ ਦੇ ਮੈਦਾਨ ਦੇ ਵਿੱਚ ਬਾਬਾ ਜੀ ਨੇ ਸਜਾਇਆ, ਤਾਂ ਕਿ ਸੰਗਤ ਉਹਨਾਂ ਨੂੰ ਦਮਾਲਾ ਸਜਾਉਂਦਿਆਂ ਦੇਖ ਵੀ ਸਕੇ ਤੇ ਪ੍ਰੇਰਨਾ ਵੀ ਲੈ ਸਕੇ। ਸੋ ਬਾਬਾ ਅਵਤਾਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਚਾਸੀ ਸਾਲ ਦੀ ਉਮਰ ਦੇ ਵਿੱਚ ਪਚਾਸੀ ਕਿਲੋ ਦਾ ਦਮਾਲਾ ਸਜਾ ਲਿਆ, ਖਾਣ ਪੀਣ ਦਾ ਕਿੱਦਾਂ ਫਿਰ, ਕਿੰਨੀ ਕੁ ਖੁਰਾਕ ਖਾਣੀ ਪੈਂਦੀ ਹੈ, ਤਾਕਤ ਖਾਸੀ ਚਾਹੀਦੀ ਹੁੰਦੀ ਹੈ ਬਾਬਾ ਜੀ?
ਛੋਡੇ ਅੰਨ ਕਰੇ ਪਖੰਡ, ਨਾਉ ਸੁਹਾਗਣ ਨਾਉ ਰੰਡ। ਮੈਂ ਛੱਡਿਆ ਵੀ ਨਹੀਂ ਹੋਇਆ, ਮੈਂ ਖਾਨਾ ਵੀ ਆ। ਮੈਂ ਕਿਹੜਾ ਉੱਪਰੋਂ ਡਿੱਗਿਆ ਵਾਂ, ਮੈਂ ਵੀ ਜੰਮ ਕੇ ਆਇਆ। ਧੰਨ ਧੰਨ ਮਾਤਾ ਸਰਜੀਤ ਕੌਰ ਸੱਚਖੰਡ ਵਾਸੀ, ਮੈਨੂੰ ਜਨਮ ਦੇ ਕੇ ਆਪ ਗਿੱਲੇ ਪਈ ਮੈਨੂੰ ਸੁੱਕੇ ਪਾਇਆ। ਤੇ ਨਾਲੇ ਮੈਂ ਸਾਰੀ ਉਮਰ ਚਾਲੀ ਕੁ ਸਾਲ ਮੈਂ ਬਾਅਦ 'ਚ ਵੀ ਚੱਕਰਵਰਤੀ ਰਹਿ ਕੇ ਪ੍ਰਚਾਰ ਕੀਤਾ। ਮੇਰੀ ਮਾਤਾ ਨੇ ਅਖਬਾਰ 'ਚ ਖਬਰਾਂ ਕਢਾਤੀਆਂ, ਅਖੰਡ ਪਾਠ ਕਰਾਤਾ। ਤੇ ਫਿਰ ਮੇਰੀ ਵੱਡੀ ਭੈਣ ਸ਼ਿੰਦਰ ਸ਼ਿਮਲਾਪੁਰੀ ਵਾਲੀ ਨੇ ਕਹਿੰਦੀ ਨਹੀਂ ਵੀਰਾ ਹੈਗਾ ਵਾ ਹਜ਼ੂਰ ਸਾਹਿਬ, ਭੱਜ ਭੱਜ ਕੇ ਟੋਕਰਾ ਚੱਕ ਕੇ ਲਿਆਉਂਦਾ ਲੋ ਪ੍ਰਸ਼ਾਦਿਆਂ ਵਾਲਾ, ਵਰਤਾ ਕੇ ਫਿਰ ਭੱਜ ਜਾਂਦਾ ਵਾ। ਤੇ ਮੇਰੀ ਮਾਤਾ ਨੇ ਕਹਿਣਾ ਇੰਨੇ ਸਾਲ ਤਾਂ ਹੋ ਗਏ, ਆਇਆ ਤਾਂ ਹੈ ਨੀਗਾ, ਜੇ ਹੁੰਦਾ ਤਾਂ ਆ ਨਹੀਂ ਜਾਂਦਾ। ਫਿਰ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਫਿਰ ਦਸ ਸਾਲ ਮੇਰੀ ਮਾਤਾ ਨੇ ਅਰਦਾਸਾਂ ਕੀਤੀਆਂ ਬਾਬਾ ਦੀਪ ਸਿੰਘ ਨੂੰ। ਦਸਾਂ ਸਾਲਾਂ ਬਾਅਦ ਮੈਨੂੰ ਮੇਰੇ ਪੈਰ 'ਚ ਚੱਕਰ ਜਿਹੜਾ ਸੀ ਅੱਗ ਲੱਗਣੀ ਸ਼ੁਰੂ ਹੋ ਗਈ ਪੈਰ ਥੱਲੇ। ਤਾਂ ਮੈਂ ਹੌਲੀ ਹੌਲੀ ਮੈਂ ਮਾਤਾ ਦੇ ਕੋਲੇ ਆਉਣਾ ਸ਼ੁਰੂ ਕਰਤਾ। ਤੇ ਫਿਰ ਮਾਤਾ ਨੇ ਕਹਿੰਦਾ ਭਾਈ ਮੈਂ ਹੁਣ ਸਿਆਣੀ ਹੋ ਗਈ ਹਾਂ ਤੇ ਮੇਰੀ ਸੇਵਾ ਕਰ, ਤੂੰ ਹੁਣ ਗੁਰਦੁਆਰੇ ਸੇਵਾ ਬਥੇਰੀ ਕਰ ਲਈ ਆ, ਹੁਣ ਮੇਰੀ ਵੀ ਸੇਵਾ ਕਰ ਲਾ, ਤੇਰੀ ਮੈਂ ਵੱਡੀ ਦਸਤਾਰ ਨੂੰ ਕੀ ਕਰਾਂ ਤੇ ਜੇ ਮੈਂ ਆ ਦੁਖੀ ਹਾਂ। ਫਿਰ ਮੈਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ, ਕੋਈ ਨਹੀਂ ਮੈਂ ਦਸਤਾਰ ਛੋਟੀ ਜਿਹੀ ਸਿਆਊਂਗਾ, ਮੈਂ ਤੁਹਾਡੀ ਸੇਵਾ ਕਰੂੰਗਾ। ਤੇ ਕਹਿੰਦੀ ਮੈਂ ਜੀਪ 'ਤੇ ਨਹੀਂ ਬਹਿਣਾ, ਜੀਪ 'ਚ ਹਲੋ ਹੀ ਪੈਂਦੇ ਆ, ਵੀ ਮੈਂ ਕਾਰ 'ਚ ਬੈਠੂੰਗੀ। ਕਾਰ ਵੀ ਸਾਨੂੰ ਇੰਗਲੈਂਡ ਦੇ ਵਿੱਚੋਂ ਆਪਣੇ ਦਰਸ਼ਨ ਸਿੰਘ ਜੀ ਸਾਡੇ ਮੁਸਤਾਪੁਰ ਵਾਲੇ ਪਰਜਾ ਚੋਂ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਵਿੱਚੋਂ ਹੀ ਪਰਿਵਾਰ ਚੋਂ ਹੈਗੇ ਨੇ, ਆਪਣੇ ਨਿਗਾਹ ਦੇ ਵਿੱਚੋਂ ਪਰਿਵਾਰ ਚੋਂ ਨਿਗਾਰਚੀ ਸੀਗਾ, ਤੇ ਉਹਨਾਂ ਸਾਨੂੰ ਕਾਰ ਅਰਦਾਸ ਕਰਾਈ ਮਾਤਾ ਨੂੰ। ਤੇ ਉਹ ਮਾਤਾ ਨੂੰ ਮੈਂ ਆਪਣੀ ਮੂਹਰੇ ਡਰਾਈਵਰੀ ਬਣ ਕੇ ਮਾਤਾ ਨੂੰ ਮੂਹਰੇ ਬਿਠਾ ਕੇ ਮੂਹਰਲੀ ਸੀਟ ਤੇ ਮੈਂ ਯਾਤਰਾ ਕਰਾਈ ਸਾਰੇ ਇਲਾਕਿਆਂ ਦੇ ਵਿੱਚ, ਤੇ ਬੜੀ ਮਹਾਰਾਜ ਦੀ ਕਿਰਪਾ ਦੇ ਨਾਲ। ਉਸ ਤੋਂ ਬਾਅਦ ਜਿਹੜੀ ਜੀਪ ਸੀ ਮੈਂ ਉਹ ਮੈਂ ਚਲਾਉਂਦਾ ਹੁੰਦਾ ਸੀ, ਬਾਅਦ 'ਚ ਮੈਂ ਜੀਪ ਵੀ ਚਲਾਉਂਦਾ ਰਿਹਾ ਪੱਚੀ ਕੁ ਸਾਲ। ਮਾਤਾ ਜੀ ਉਹ ਜੀਪ ਵੀ ਬਹਿੰਦੀ ਬੈਠੀ ਰਹਿੰਦੀ ਆ, ਫਿਰ ਜੋ ਸਿਆਣੀ ਹੋ ਗਈ, ਚੂਲਾ ਟੁੱਟ ਗਿਆ, ਫਿਰ ਹਟ ਗਈ ਸੀ, ਕਾਰ 'ਚ ਲੱਗ ਗਈ ਸੀ ਬੈਠਣ। ਫਿਰ ਉਸ ਤੋਂ ਬਾਅਦ ਕਹਿੰਦੇ ਉਹਨੂੰ ਸਰੀਰ ਛੱਡਣ ਤੋਂ ਪਹਿਲਾਂ ਕਹਿੰਦੀ ਵੱਡੀ ਤੇਰੇ ਕੋਲ ਜੀਪ ਆਊਗੀ ਵੱਡੇ ਵੱਡੇ ਟਾਇਰਾਂ ਵਾਲੀ। ਤੇ ਮੈਂ ਕਿਹਾ ਤੂੰ ਫਿਰ, ਕਹਿੰਦੀ ਮੈਂ ਪਹਿਲਾਂ ਸਰੀਰ ਛੱਡ ਦੇਣਾ। ਮੈਂ ਕਿਹਾ ਫਿਰ ਤੂੰ ਸਰੀਰ ਛੱਡ ਦੇਣਾ, ਫਿਰ ਮੈਂ ਕੀ ਕਰਨੀ ਹੈ ਗੱਡੀ? ਕਹਿੰਦੀ ਰਹੂੰ ਮੈਂ ਤੇਰੇ ਨਾਲ ਹੀ, ਪਰ ਮੇਰੀ ਸੀਟ 'ਤੇ ਨਾ ਬੈਠੇ ਕੋਈ, ਮੇਰੀ ਸੀਟ ਮੇਰੀ ਮੂਹਰੇ ਰੱਖੀ। ਮੈਂ ਉਹ ਸੀਟ ਮੈਂ ਮੂਹਰੇ ਰੱਖੀ ਹੋਈ ਹੈ ਮਾਤਾ ਜੀ ਦੀ। ਆਪਣੇ ਇਹਦੇ ਵਿੱਚ ਵੀ ਆਹ ਜਿਹੜੀ ਗੱਡੀ ਮਗਰੋਂ ਆਈ ਆ ਲੱਖਣ ਪੁੰਨਿਆਂ ਤੇ, ਇਹ 'ਚ ਵੀ ਸੀਟ ਰੱਖੀ ਆ, ਜਿਹੜੀ ਪਹਿਲਾਂ ਉਹਨਾਂ ਨੇ ਭੇਜੀ ਉਹ 'ਚ ਵੀ ਬੈਠੀ ਆ, ਜਿਹੜੀ ਕਾਰ ਉਹ 'ਚ ਵੀ ਬੈਠੀ ਆ। ਅਵਤਾਰ ਸਿੰਘ ਮੱਲੀ ਜੌਲ, ਤੇ ਉਹਨੇ ਸਾਨੂੰ ਪਿਲਸਣ ਲਾਈ ਹੋਈ ਆ ਕੈਨੇਡਾ ਦੇ ਵਿੱਚੋਂ, ਦਸ ਹਜ਼ਾਰ ਰੁਪਏ ਮੈਨੂੰ ਪਿਲਸਣ ਆਉਂਦੀ ਆ। ਮੈਂ ਕਿਸੇ ਦੇ ਹੱਥ ਨਹੀਂ ਅੱਡਦਾ, ਮੈਂ ਕਿਸੇ ਨੂੰ ਸਵਾਲ ਨਹੀਂ ਪਾਉਂਦਾ। ਜੇ ਮੈਂ ਸਿੰਘ ਨੂੰ ਕੋਈ ਆਪਣੇ ਸਿੰਘ ਨੂੰ ਕੋਈ ਬਚਨ ਪੂਰਾ ਹੋਇਆ ਹੋਊਗਾ, ਮੈਂ ਕਿਹਾ ਹੋਊਗਾ ਉਹਨੂੰ ਭਾਈ ਗੁਰਮੁਖਾ ਮੈਨੂੰ ਪੰਪ ਤੇ ਤੇਲ ਪਵਾ ਦੇ। ਸਾਡੇ ਲੁਧਿਆਣੇ 'ਚ ਵੀ ਹੈਗੇ ਆ ਮੁਖਤਿਆਰ ਸਿੰਘ ਦੇ ਭਜੰਗੀ, ਚਿੱਟਾ ਬਾਜ ਫੈਕਟਰੀ ਵਾਲੇ, ਮੈਂ ਉਹਨਾਂ ਨੂੰ ਫੋਨ ਕਰ ਦੇਵਾਂ, ਕਹਿੰਦਾ ਬਾਬਾ ਮੇਰੀ ਗੱਲ ਕਰਾ ਦੇ ਪੈਟਰੋਲ ਪੰਪ ਵਾਲੇ ਨਾਲ, ਤੇ ਤੈਨੂੰ ਆਪਣੇ ਉਹਦੇ ਨਾਲ ਤੇਲ ਪਵਾਉਂਦੇ ਆ ਉਹ ਵਿਚਾਰੇ ਗੁਰਮੁਖ ਬੰਦੇ। ਤੇ ਮਹਾਰਾਜ ਦੀ ਕਿਰਪਾ ਇੱਦਾਂ ਹੀ ਸਾਡੇ ਕੈਨੇਡਾ ਵਾਲੇ ਹੁਣ ਵੀ ਉਹ ਪਿਲਸਣ ਤਾਂ ਵੱਖਰੀ ਭੇਜਦੇ ਆ, ਜੇ ਲੋੜ ਪਵੇ ਮੈਂ ਹੁਣ ਮੈਂ ਪਿੰਡ ਫੋਨ ਕਰ ਦੇਵਾਂ, ਉਹ ਹੁਣ ਵੀ ਸਾਰੇ ਪਿੰਡ ਦੀ ਸੰਗਤ ਜਿਹੜੀ ਆ, ਜਿੱਥੇ ਮੈਂ ਬਚਨ ਕਰਾਂ ਸੰਗਤ ਨੂੰ, ਮੈਂ ਮੰਗਦਾ ਨਹੀਂ, ਮੈਂ ਸੰਗਤ ਤੇਲ ਜ਼ਰੂਰ ਪਵਾ ਲੈਣਾ ਹੁੰਦਾ ਸੰਗਤ ਨੂੰ ਕਹਿ ਕੇ, ਭਾਈ ਗੱਡੀ ਜਿਹੜੀ ਪਾਣੀ ਨਹੀਂ ਪੀਂਦੀ, ਇਹ ਤੇਲ ਪੀਂਦੀ ਆ। ਤੇ ਬਸ ਬਾਬਾ ਜੀ ਨੇ ਹੰਸਾਲੀ ਵਾਲੇ ਮਹਾਂਪੁਰਸ਼ ਨੇ ਬਚਨ ਕੀਤਾ ਸੀਗਾ, ਕਹਿੰਦੇ ਬਈ ਤੇਰਾ ਘੋੜਾ ਕਿੱਥੇ ਆ? ਮੈਂ ਕਿਹਾ ਕਿਹੜਾ ਘੋੜਾ? ਕਹਿੰਦੇ ਲੋਹੇ ਦਾ ਘੋੜਾ। ਮੈਂ ਕਿਹਾ ਲੋਹੇ ਦਾ ਘੋੜਾ ਮਹਾਰਾਜ, ਇਹ ਇਹ ਕਹਿੰਦੇ ਪੱਠੇ ਦਾ ਇਹ ਵੀ ਖਾਂਦਾ ਵਾ। ਕਹਿੰਦੇ ਹਾਂ ਪੱਠੇ ਖਾਂਦਾ ਵਾ, ਇਹ ਪੈਟਰੋਲ ਪੰਪ ਤੇ ਖਾਂਦਾ ਵਾ, ਇਹ ਲੋਹੇ ਦਾ ਘੋੜਾ ਵਾ ਨਾ, ਇਹ ਤਾਂ ਪੱਠੇ ਪੈਟਰੋਲ ਪੰਪ ਤੇ ਖਾਂਦਾ ਇਹ ਜਾ ਕੇ, ਜਿਹੜਾ ਅਸਲੀ ਹੁੰਦਾ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਸਿੱਖੀ ਦਾ ਮੋਟਰਸਾਈਕਲ 'ਤੇ ਵੀ ਪ੍ਰਚਾਰ ਕੀਤਾ, ਮੈਂ ਗੱਡੀਆਂ 'ਤੇ ਵੀ ਪ੍ਰਚਾਰ ਕਰ ਰਿਹਾ। ਹੁਣ ਵੀ ਮੈਨੂੰ ਮੇਰਾ ਮੋਟਰਸਾਈਕਲ ਅੰਦਰ ਵੜਿਆ ਹੋਇਆ ਵਾ, ਜਿਹੜਾ ਖੰਜਰ ਅਰਦਾਸ ਕਰਾਇਆ ਵਾ, ਅੰਦਰੋਂ ਨਿਕਲਦਾ ਨਹੀਂ ਪਿਆ। ਇੱਕ ਤਿੰਨ ਚਾਰ ਘਰ ਵਾ ਉੱਥੇ ਸਰਸਿਆ ਚੇਲੇ ਰਹਿੰਦੇ ਉੱਥੇ ਸਾਡੇ ਲਾਗੇ, ਤੇ ਉਹਨਾਂ ਨੇ ਬੜਾ ਦੁਖੀ ਕੀਤਾ ਹੈ ਮੈਨੂੰ। ਫਿਰ ਮੇਰੀ ਮਾਤਾ ਬਿਮਾਰ ਰਹਿੰਦੀ ਸੀਗੀ, ਤੇ ਆਪਣੇ ਉਹ ਜੋ ਬਿਮਾਰ ਸੀਗੀ ਉਹਨੂੰ ਮੈਂ ਰੇਹੜੀ 'ਤੇ ਬਿਠਾ ਕੇ ਲਿਆਂਦਾ ਸੀ, ਕਾਰ ਵੀ ਅੰਦਰ ਨਹੀਂ ਵੜਦੀ ਹੁੰਦੀ ਸੀ, ਤੇ ਕਾਰ ਲੈਣ 'ਤੇ ਖੜਨੀ ਤੇ ਮੈਂ ਰੇੜ ਕੇ ਲਿਆਣਾ ਤੇ ਉਹਨੇ ਸਾਈਕਲ ਮੂਹਰੇ ਖੜ੍ਹੇ ਕਰ ਦੇਣਾ, ਕਦੇ ਕੁਛ ਕਦੇ ਕੁਛ, ਮੈਂ ਲੇਟ ਕਰਨਾ ਚੰਡੀਗੜ੍ਹ ਆਉਣ ਨੂੰ ਹਸਪਤਾਲਾਂ ਦੇ ਵਿੱਚ।
ਤੁਹਾਡੇ ਤੁਹਾਨੂੰ ਦੁਖੀ ਕੀਤਾ?
ਤੇ ਅੱਜ ਕੱਲ੍ਹ ਮੈਂ ਇੱਧਰ ਨੂੰ ਆ ਰਿਹਾ ਸੀਗਾ, ਰੱਜੇ ਸ਼ਰਾਬ ਨਾਲ ਪੀ ਕੇ ਰੰਗ ਨਾਲ ਬੂਥੇ ਲਿਬੜੇ ਹੋਏ ਇਹਨਾਂ ਦੇ, ਤੇ ਮੈਨੂੰ ਧੱਕਾ ਮਾਰਿਆ, ਕਹਿੰਦਾ ਗਾਲ ਕੱਢੀ, ਗਾਲਾਂ ਬੜੀਆਂ ਕੱਢੀਆਂ, ਮੈਂ ਨਹੀਂ ਗਾਲ ਕੱਢੀ ਕੋਈ ਵੀ। ਮੈਂ ਕਿਹਾ ਵੀ ਹੁਣ ਮੈਂ ANANDPUR SAHIB ਜਾਣਾ, ਮੈਂ ਹੁਣ ਖੁਸ਼ੀ ਤੇ ਜਾਣਾ, ਖੁਸ਼ੀ ਲੈਣ ਜਾਣਾ ਮਹਾਰਾਜ ਦੇ, ਤੇਰੇ ਨਾਲ ਬਾਅਦ 'ਚ ਗੱਲ ਪੁੱਛੂੰਗਾ ਬਈ ਸਿੰਘ ਨੂੰ ਧੱਕਾ ਕਿੱਦਾਂ ਲਾਈਦਾ ਤੇ ਮਹਾਂਕਾਲ ਸਿੰਘ ਨੂੰ ਸ਼ਰਾਬ ਪੀ ਕੇ ਹੱਥ ਕਿੱਦਾਂ ਲਾਈਦਾ, ਇਹ ਮੈਂ ਗੱਲ ਪੁੱਛੂੰਗਾ ਜ਼ਰੂਰ, ਮੈਂ ਪੁੱਛੂੰਗਾ। ਮੈਂ ਬਾਬਾ ਬਲਵੀਰ ਸਿੰਘ ਨੇ ਬਚਨ ਕਰੂੰਗਾ, ਜਿੱਦਾਂ ਮੈਨੂੰ ਕਹਿਣਗੇ ਉਹਨੂੰ ਬੰਨ੍ਹ ਕੇ ਲਿਆਵਾਂਗੇ, ਕਿੱਦਾਂ ਕਰਾਂਗੇ ਉਹਨੂੰ ਲਿਆਵਾਂਗੇ ਜ਼ਰੂਰ ਆਪਾਂ, ਜਿਹੜੇ ਬੰਦੇ ਸਾਨੂੰ ਖਰਾਬ ਕਰਦੇ ਆ। ਕੋਈ ਸਾਡੇ ਘਰੇ ਕਿਸੇ ਨੇ ਟੋਕਰੀ ਚੱਕ ਕੇ ਕੂੜੇ ਵਾਲੀ ਸਾਡੇ ਅੰਦਰ ਸੁੱਟ ਦਿੱਤੀ, ਮੈਂ ਕੁਛ ਨਹੀਂ ਕਿਹਾ।
ਮੇਰੀ ਮਾਤਾ ਪੰਜ ਪੰਜ ਪਾਠ ਸੁਖਮਨੀ ਸਾਹਿਬ ਕਰਦੀ ਰਹੀ ਘਰ ਦੇ ਮੂਹਰੇ, ਤੇ ਆਪਣੇ ਉਹ ਮਲਬਾ ਵੀ ਚੁਕਾ ਕੇ ਸੁੱਟਤਾ ਇਹਨਾਂ ਨੇ। ਇਹਨਾਂ ਨੇ ਪੁਲਿਸ ਬੁਲਾ ਕੇ ਦਰਵਾਜ਼ੇ ਭੰਨਾਏ ਮੇਰੇ ਘਰ ਘਰ ਦੇ ਮੇਰੇ ਦਰਵਾਜ਼ੇ ਤੇ ਪੈਸਾ ਚਾੜਿਆ ਪਤਾ ਨਹੀਂ ਕਿੰਨਾ। ਅਮਰੀਕਾ ਚੋਂ, ਬਾਹਰੋਂ ਇੰਗਲੈਂਡ ਚੋਂ ਆਈ ਸੀ ਉਹ ਬੁੜੀ ਜਿਹੜੀ ਆਪਣੀ, ਜਿਹਨੇ ਪੈਸਾ ਚਾੜ੍ਹ ਕੇ ਪੁਲਿਸ ਬੁਲਾਈ ਜਾ ਕੇ, ਪਤਾ ਨਹੀਂ ਕਿੰਨੇ ਪੈਸੇ ਚਾੜੇ, ਕਿੱਦਾਂ ਕੀਤੇ ਉਹਨਾਂ ਨੇ। ਇਹ ਨਹੀਂ ਕਿਹਾ, ਡੰਡੇ ਬਾਹਰ ਕੱਢ ਕੇ ਕਹਿੰਦਾ, ਬਾਬਾ ਸਪੀਕਰ ਬੰਦ ਕਰ। ਮੈਂ ਕਿਉਂ? ਮੈਂ ਕੰਜਰਖਾਨਾ ਲਾਇਆ ਵਾ? ਕੰਜਰਖਾਨਾ ਬੰਦ ਕਰੋ। ਇਹ ਹਰਿਮੰਦਰ ਸਾਹਿਬ ਦਾ ਕੀਰਤਨ ਮੈਂ ਨਹੀਂ ਬੰਦ ਕਰ ਸਕਦਾ। ਪਰ ਇਹਨਾਂ ਨੇ ਕਰਾ ਕੇ ਹਟੇ, ਪਤਾ ਨਹੀਂ ਕਿੰਨੇ ਪੈਸੇ ਚਾੜੇ, ਇਹਨਾਂ ਨੇ ਬੰਦ ਕਰਾਇਆ ਸਪੀਕਰ ਪੁਲਿਸ ਨੂੰ ਕਹਿ ਕੇ। ਮੈਂ ਕਿਹਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਰਾ ਸੈਂਟਰ ਹਿਲਾਤਾ ਸਿੱਧੇ ਪ੍ਰਸਾਰਣ ਨੂੰ, ਤੂੰ ਕੌਣ ਆ ਓਏ ਬੰਦ ਕਰਾਉਣ ਵਾਲਾ? ਆਪਣੇ ਹੋਰ ਬੋਲੀ ਜਾਂਦੇ ਬਾਣੀ ਤੋਂ ਬਾਹਰ, ਉਹ ਬੰਦ ਕਰਾਊ ਤਾਂ ਗੁਰਬਾਣੀ ਕਿਉਂ ਬੰਦ ਕਰਾਉਂਦੇ ਆ? ਪਰ ਮੈਂ ਮੈਂ ਗੁਰਬਾਣੀ ਪਾਸ ਕਰਾਊਂਗਾ। ਜਿਹੜਾ ਬੰਦਾ ਮੇਰੀ ਕੋਲ ਲਿਆ ਕੇ ਪੁਲਿਸ ਲਿਆਊਗਾ ਤੇ ਮੈਂ ਸਿੰਘਾਂ ਨੂੰ ਬੁਲਾ ਕੇ ਮੈਂ ਸੋਧਾ ਵੀ ਲਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬਾਬਾ ਅਵਤਾਰ ਸਿੰਘ ਜੀ। ਸੋ ਉਹਨਾਂ ਨੇ ਦੱਸਿਆ ਕਿ ਬਾਣੇ ਨੂੰ ਹਮੇਸ਼ਾ ਬਰਕਰਾਰ ਰੱਖਣਾ ਗੁਰੂ ਨੇ ਕਿਹਾ ਹੈਗਾ, ਪਰ ਜਿਸ ਤਰ੍ਹਾਂ ਦਾ ਦੁਮਾਲਾ ਉਹ ਸਜਾਉਂਦੇ ਨੇ, ਕਈ ਵਾਰ ਮੁਸ਼ਕਲ ਜ਼ਰੂਰ ਆਉਂਦੀ ਹੈ, ਪਰ ਖਾਣ ਪੀਣਾ ਬਿਲਕੁਲ ਲਿਮਿਟਡ ਕਰਕੇ ਉਹ ਚੱਲਦੇ ਹੈਗੇ ਨੇ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੱਥੇ ਬਾਣੇ ਨੂੰ ਇੰਨਾ ਸਤਿਕਾਰ ਮਿਲਦਾ ਕਿ ਦੇਖੋ ਜਿਵੇਂ ਕਿੱਦਾਂ ਲੋਕ ਮਿਲਣ ਦੇ ਲਈ ਆਉਂਦੇ ਨੇ, ਛੋਟੇ ਛੋਟੇ ਬੱਚਿਆਂ ਨੂੰ ਮਿਲਵਾਉਂਦੇ ਨੇ, ਆਸ਼ੀਰਵਾਦ ਲੈਂਦੇ ਨੇ, ਪਰ ਉੱਥੇ ਹੀ ਕੁਝ ਸ਼ਰਾਰਤੀ ਅਨਸਰ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਇਸ ਦੁਮਾਲੇ ਦਾ ਵੀ ਜਿਹੜਾ ਜਾਂ ਇਸ ਬਾਣੇ ਦਾ ਵੀ ਲਿਹਾਜ਼ ਨਹੀਂ ਕਰਦੇ ਹੈਗੇ। ਸੋ ਲਗਾਤਾਰ ਹੋਲਾ ਮਹੱਲਾ ਦੇ ਲਈ ਸ਼੍ਰੀ ANANDPUR SAHIB ਦੀ ਧਰਤੀ ਤੋਂ ਬਣੇ ਹੋਏ ਹਾਂ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਨਾਲ ਦਿਓ ਆਗਿਆ। ਧੰਨਵਾਦ।